ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਇਹੀ ਸੋਚੋਗੇ ਕਿ ਆਪਰੇਸ਼ਨ ਦੇ ਨਾਮ ਤੇ ਮੰਨੋ ਤਾਂ ਇੱਥੇ ਮਜ਼ਾਕ ਹੀ ਚੱਲ ਰਿਹਾ। ਦਰਅਸਲ ਓਟੀ ਦੇ ਵਿੱਚ ਆਪਰੇਸ਼ਨ ਕਰਦੇ ਡਾਕਟਰ ਸਾਹਿਬ ਨੂੰ ਤੁਸੀਂ ਵੇਖ ਲਓ। ਦਰਅਸਲ ਡਿਗਰੀ ਹੋਣ ਦੇ ਬਾਵਜੂਦ ਇਹ ਜਿਹੜਾ ਡਾਕਟਰ ਹੈ, ਇਹ ਆਪਰੇਸ਼ਨ ਕਰ ਰਿਹਾ ਤੇ ਇਸ ਦੇ ਕੋਲ ਸਨਾਤਕ ਡਿਗਰੀ ਹੈ, ਜਿਸ ਦੇ ਚੱਲਦਿਆਂ ਕਿ ਆਪਰੇਸ਼ਨ ਕਰ ਰਿਹਾ। ਵੀਡੀਓ ਯੂਪੀ ਦੇ ਲਖੀਮਪੁਰ ਦੀ ਹੈ। ਹਾਲਾਂਕਿ ਇਹ ਵੀਡੀਓ ਜਿਸ ਨੇ ਪੂਰੀ ਸਿਹਤ ਵਿਭਾਗ ਤੇ ਸਵਾਲ ਖੜੇ ਕਰ ਦਿੱਤੇ ਨੇ ਤੇ ਕਿਵੇਂ ਬੜੇ ਆਰਾਮ ਦੇ ਨਾਲ ਇਹ ਜਿਹੜਾ ਡਾਕਟਰ ਹੈ ਉੱਥੇ ਓਟੀ ਦੇ ਵਿੱਚ ਆਪਰੇਸ਼ਨ ਕਰ ਰਿਹਾ। ਦੱਸਿਆ ਜਾ ਰਿਹਾ ਕਿ ਸਨਾਤਕ ਡਿਗਰੀ ਹੋਣ ਦੇ ਬਾਵਜੂਦ ਵੀ ਇਸ ਦੇ ਵੱਲੋਂ ਆਪਰੇਸ਼ਨ ਕੀਤਾ ਜਾ ਰਿਹਾ, ਤਾਂ ਕਿਵੇਂ ਕਿਸੇ ਮਰੀਜ਼ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਸਕਦਾ ਹੈ? ਤੇ ਉਹ ਵੀ ਦੇਖੋ ਆਪਰੇਸ਼ਨ ਦੇ ਦਰਮਿਆਨ ਕਿਵੇਂ ਗੱਲਾਂ ਬਾਤਾਂ ਕਰ ਰਹੇ ਨੇ। ਇਹ ਨਹੀਂ ਕਿ ਕਿਸੇ ਦਾ ਇਲਾਜ ਕਰ ਲਈਏ, ਕਿਸੇ ਦੀ ਜਾਨ ਜਿਹੜੀ ਹੈ ਉਹ ਸ਼ਾਇਦ ਇਹਨਾਂ ਦੀਆਂ ਗੱਲਾਂ ਦੇ ਤੋਂ ਜ਼ਿਆਦਾ ਇੰਪੋਰਟੈਂਟ ਹੈ, ਜ਼ਿਆਦਾ ਜ਼ਰੂਰੀ ਹੈ। ਪਰ ਇਹ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਿਹਤ ਵਿਭਾਗ ਤੇ ਵੱਡੇ ਸਵਾਲ ਨੇ। ਤਸਵੀਰਾਂ ਵੇਖ ਕੇ ਤਾਂ ਤੁਸੀਂ ਵੀ ਇਹੀ ਸੋਚੋਗੇ ਕਿ ਆਪਰੇਸ਼ਨ ਦੇ ਨਾਮ ਤੇ ਮੰਨੋ ਤਾਂ ਇੱਥੇ ਮਜ਼ਾਕ ਹੀ ਚੱਲ ਰਿਹਾ। ਦਰਅਸਲ ਓਟੀ ਦੇ ਵਿੱਚ ਆਪਰੇਸ਼ਨ ਕਰਦੇ ਡਾਕਟਰ ਸਾਹਿਬ ਨੂੰ ਤੁਸੀਂ ਵੇਖ ਲਓ। ਦਰਅਸਲ ਡਿਗਰੀ ਹੋਣ ਦੇ ਬਾਵਜੂਦ ਇਹ ਜਿਹੜਾ ਡਾਕਟਰ ਹੈ, ਇਹ ਆਪਰੇਸ਼ਨ ਕਰ ਰਿਹਾ ਤੇ ਇਸ ਦੇ ਕੋਲ ਸਨਾਤਕ ਡਿਗਰੀ ਹੈ, ਜਿਸ ਦੇ ਚੱਲਦਿਆਂ ਕਿ ਆਪਰੇਸ਼ਨ ਕਰ ਰਿਹਾ। ਵੀਡੀਓ ਯੂਪੀ ਦੇ ਲਖੀਮਪੁਰ ਦੀ ਹੈ। ਹਾਲਾਂਕਿ ਇਹ ਵੀਡੀਓ ਜਿਸ ਨੇ ਪੂਰੀ ਸਿਹਤ ਵਿਭਾਗ ਤੇ ਸਵਾਲ ਖੜੇ ਕਰ ਦਿੱਤੇ ਨੇ ਤੇ ਕਿਵੇਂ ਬੜੇ ਆਰਾਮ ਦੇ ਨਾਲ ਇਹ ਜਿਹੜਾ ਡਾਕਟਰ ਹੈ ਉੱਥੇ ਓਟੀ ਦੇ ਵਿੱਚ ਆਪਰੇਸ਼ਨ ਕਰ ਰਿਹਾ। ਦੱਸਿਆ ਜਾ ਰਿਹਾ ਕਿ ਸਨਾਤਕ ਡਿਗਰੀ ਹੋਣ ਦੇ ਬਾਵਜੂਦ ਵੀ ਇਸ ਦੇ ਵੱਲੋਂ ਆਪਰੇਸ਼ਨ ਕੀਤਾ ਜਾ ਰਿਹਾ, ਤਾਂ ਕਿਵੇਂ ਕਿਸੇ ਮਰੀਜ਼ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾ ਸਕਦਾ ਹੈ? ਤੇ ਉਹ ਵੀ ਦੇਖੋ ਆਪਰੇਸ਼ਨ ਦੇ ਦਰਮਿਆਨ ਕਿਵੇਂ ਗੱਲਾਂ ਬਾਤਾਂ ਕਰ ਰਹੇ ਨੇ। ਇਹ ਨਹੀਂ ਕਿ ਕਿਸੇ ਦਾ ਇਲਾਜ ਕਰ ਲਈਏ, ਕਿਸੇ ਦੀ ਜਾਨ ਜਿਹੜੀ ਹੈ ਉਹ ਸ਼ਾਇਦ ਇਹਨਾਂ ਦੀਆਂ ਗੱਲਾਂ ਦੇ ਤੋਂ ਜ਼ਿਆਦਾ ਇੰਪੋਰਟੈਂਟ ਹੈ, ਜ਼ਿਆਦਾ ਜ਼ਰੂਰੀ ਹੈ। ਪਰ ਇਹ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਸਿਹਤ ਵਿਭਾਗ ਤੇ ਵੱਡੇ ਸਵਾਲ ਨੇ।